ਸਵਾਗਤ ਹੈ। ਮੈਂ ਤੁਹਾਡੀ Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਇਸ ਟਾਈਮ ਖੜ੍ਹੇ ਹਾਂ ਪਾਤੜਾਂ ਦੇ ਵਿੱਚ, ਜੋ ਕਿ ਅੱਜ ਨਸ਼ਾ ਛਡਾਊ ਦੇ ਉੱਤੇ ਅੱਜ ਇਹ ਆਪਣਾ ਜੋ ਮੋਰਚਾ ਹੈ ਅੱਜ ਕੱਢਣ ਲੱਗੇ ਨੇ, ਰੋਡ ਸ਼ੋਅ ਕੱਢਣ ਲੱਗੇ ਨੇ। ਤੇ ਆਪਾਂ ਆਪਣੇ ਨਾਲ ਕੁਝ ਮੇਨ ਮੈਂਬਰ ਨੇ ਜੋ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਨਰਿੰਦਰ ਬੋਕਸਰ ਹੈ ਵੀਰੇ।
ਠੀਕ ਹੈ ਸਰ, ਤੋਂ ਅੱਜ ਤੁਸੀਂ ਜੋ ਰੋਡ ਸ਼ੋਅ ਕੱਢਣ ਚੱਲੇ ਹੋ ਨਸ਼ਾ ਛਡਾਊ ਦੇ ਉੱਤੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਸਾਡੀ ਐਨਐਸਪੀ ਪਾਰਟੀ ਹੈ ਵੀਰੇ, ਇਹ ਹਰ ਸਾਲ ਨਹੀਂ, ਮਹੀਨੇ 'ਚ ਇੱਕ ਦੋ ਵਾਰੀ ਪ੍ਰੋਗਰਾਮ ਕਰਦੇ ਹੁੰਦੇ ਨਸ਼ੇ ਦੇ ਖਿਲਾਫ। ਸਾਡਾ ਇੱਕੋ ਹੀ ਮਕਸਦ ਹੈ ਵੀ ਨਸ਼ੇ ਦੇ ਨਾਲ ਜਿਹੜੇ ਅੱਜ ਕੱਲ੍ਹ ਯੂਥ, ਸਾਡੇ ਨੌਜਵਾਨ ਸਾਥੀ ਮਰ ਰਹੇ ਆ। ਅਸੀਂ ਤਾਂ ਭੈਣਾਂ ਨੂੰ, ਭਰਾਵਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਇੱਕੋ ਗੱਲ ਕਰਨੀ ਚਾਹੁੰਦੇ ਆ ਵੀ ਭਾਈ ਨਸ਼ਾ ਜਿਹੜਾ ਚਿੱਟਾ ਹੈ, ਬਹੁਤ ਮਾੜੀ ਚੀਜ਼ ਹੈ, ਇਸ ਤੋਂ ਬਚ ਕੇ ਰਿਹਾ ਕਰੋ। ਕਿਉਂਕਿ ਦੇਖੋ ਵੀਰੇ, ਅੱਜ ਨਾ ਹਰ ਚੀਜ਼ ਹੈ ਸਭ ਕੋਲ, ਪਰ ਬੱਚਾ ਕੱਲਾ ਕੱਲਾ ਹੈ, ਹੈ ਨਾ? ਜਿਸ ਮਾਂ ਦਾ ਪੁੱਤ ਮਰਦਾ ਹੈ, ਜਿਸ ਬਾਪ ਦਾ ਬੇਟਾ ਮਰਦਾ, ਜਿਸ ਭਰਾ ਦਾ ਭਰਾ ਮਰਦਾ, ਜਿਸ ਭੈਣ ਦਾ ਭਰਾ ਮਰਦਾ, ਉਹਨਾਂ ਨੂੰ ਪੁੱਛੋ ਜਾ ਕੇ। ਤਾਂ ਸਾਡੀ ਇੱਕ ਰਿਕੁਐਸਟ ਸਾਰੇ ਭੈਣ ਭਰਾਵਾਂ ਨੂੰ, ਤਾਂ ਮਤਲਬ ਕਿ ਨਸ਼ੇ ਦੇ ਖਿਲਾਫ ਰੈਲੀ ਹੈ ਸਾਡੀ। ਤਾਂ ਮੇਰਾ ਛੋਟਾ ਵੀਰ ਮੇਰਾ ਪ੍ਰਧਾਨ ਲਾ ਰੱਖਿਆ ਆਪਾਂ ਐਨਐਸਪੀ ਪਾਰਟੀ ਦਾ, ਗੁਰਵਿੰਦਰ ਸੇਖੋਂ, ਦੋ ਗੱਲਾਂ ਇਹ ਦੱਸੂਗਾ ਜ਼ਰੂਰ ਵੀਰੇ, ਸੇਖੋਂ ਨੂੰ ਪੁੱਛੋ।
ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਪਣੇ ਨਾਲ ਕੁਝ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਗੁਰਵਿੰਦਰ ਸਿੰਘ ਜੀ।
ਠੀਕ ਹੈ, ਜੋ ਅੱਜ ਆਪਣਾ ਨਸ਼ਾ ਉੱਤੇ ਆਪਾਂ ਨੇ ਜੋ ਲਗਾਉਣ ਜਾ ਰਹੇ ਹੋ, ਤੁਸੀਂ ਰੋਡ ਸ਼ੋਅ ਕੱਢਣ ਜਾ ਰਹੇ ਹੋ, ਠੀਕ ਹੈ, ਤੇ ਉਹਦੇ ਬਾਰੇ ਤੁਸੀਂ ਜੋ ਨਿਊ ਜਨਰੇਸ਼ਨ ਹੈ ਉਹਨੂੰ ਕੀ ਤੁਸੀਂ ਮੋਟੀਵੇਸ਼ਨ ਕਰਨਾ ਚਾਹੋਗੇ?
ਹਾਂਜੀ। ਸਾਡੀ ਐਨਐਸਪੀ ਪਾਰਟੀ ਵੱਲੋਂ ਜੀ ਆਹ ਇੱਕ ਜਾਂ 2 ਮਹੀਨੇ ਬਾਅਦ ਅਸੀਂ ਇਹ ਜੋ ਆਪਣੇ ਸਾਰੇ ਭਰਾਵਾਂ ਨੂੰ ਇਕੱਠੇ ਕਰਕੇ ਅਸੀਂ ਨਸ਼ੇ ਖਿਲਾਫ ਜ਼ਰੂਰ ਬੋਲਦੇ ਹਾਂ। ਸਾਡਾ ਤਾਂ ਇੱਕੋ ਸੰਦੇਸ਼ ਹੈ ਵੀ ਇਹ ਬਹੁਤ ਭੈੜੀ ਚੀਜ਼ ਹੈ, ਬਹੁਤ ਗੰਦੀ ਬਿਮਾਰੀ ਹੈ। ਜਿਹੜੇ ਭਰਾ ਨੂੰ ਲੱਗੇ ਉਹਨੂੰ ਪਤਾ ਹੁੰਦਾ, ਜਿਸ ਘਰ 'ਤੇ ਬੀਤਦੀ ਉਹਨੂੰ ਪਤਾ ਹੁੰਦਾ, ਜਿਹਦੇ ਘਰਾਂ ਦੇ ਵਿੱਚ ਇਹ ਬਿਮਾਰੀ ਵੜੀ ਹੁੰਦੀ ਹੈ ਨਾ, ਉਹਨਾਂ ਨੂੰ ਪਤਾ ਹੁੰਦਾ। ਅਸੀਂ ਇੱਕ ਇਹੀ ਸੁਨੇਹਾ ਦਿੰਦੇ ਹਾਂ, ਸਾਰੇ ਸੱਜਣ ਮਿੱਤਰ ਭਰਾ ਸਾਡੇ ਖੜ੍ਹੇ ਨੇ, ਇਕੱਠੇ ਹੋ ਕੇ ਅਸੀਂ ਤਾਂ ਨਸ਼ੇ ਦੇ ਖਿਲਾਫ ਹੀ ਇੱਕ ਇਹ ਮੋਰਚਾ ਜ਼ਰੂਰ ਕੱਢਦੇ ਹਾਂ।
ਨਾਲ ਇੱਕ ਤੁਹਾਨੂੰ ਕੁਐਸਚਨ ਮੈਂ ਹੋਰ ਪੁੱਟ ਕਰਨਾ ਚਾਹਾਂਗੀ। ਦੇਖੋ, ਹੁਣ ਸਰਕਾਰਾਂ ਬਹੁਤ ਆਉਂਦੀਆਂ ਨੇ, ਜਾਂਦੀਆਂ ਨੇ, ਹੈ ਨਾ? ਇਲੈਕਸ਼ਨ ਦਾ ਜੋ ਤੁਹਾਨੂੰ ਪਤਾ ਹੈ ਹੋਣ ਵਾਲੇ 1 ਤਰੀਕ ਤੋਂ ਵੀ ਕਾਫੀ ਸਰਕਾਰਾਂ ਨੇ ਇਹ ਵੀ ਕਿਹਾ ਸੀ ਨਸ਼ਾ ਛੁਡਾ ਦਾਂਗੇ, ਜੋ ਨਸ਼ਾ ਹੈ ਨਾ ਹਾਲੇ ਤੱਕ ਕੰਟਰੋਲ ਨਹੀਂ ਹੋਇਆ।
ਭੈਣ ਮੇਰੀ, ਸਾਨੂੰ ਕਿਸ ਦੇ ਉੱਪਰ ਉਮੀਦ ਨਹੀਂ, ਸਾਨੂੰ ਤਾਂ ਆਪਣੇ ਜਿਹੜੇ ਯੂਥ ਹੈ ਨਾ, ਸਾਡਾ ਨੌਜਵਾਨ ਸਾਥੀ ਹੈ, ਸਾਨੂੰ ਤਾਂ ਇਹਨਾਂ ਤੋਂ ਹੀ ਉਮੀਦ ਹੈ ਕਿ ਜਿਹੜੇ ਸਾਡੇ ਭਰਾ ਅੱਜ ਮੇਰੇ ਦੋਸਤ ਖੜ੍ਹੇ ਮੇਰੇ ਨਾਲ, ਇਹੀ ਨਸ਼ਾ ਛੁਡਾ ਸਕਦੇ ਆ।
ਠੀਕ ਹੈ।
ਕਿਉਂਕਿ ਜਦੋਂ ਆਪਾਂ ਨਾ ਘਰ ਘਰ ਆਵਾਜ਼ ਪਹੁੰਚਾਵਾਂਗੇ, ਆਪਣੀ ਆਵਾਜ਼ ਸਾਡੀ ਪਹੁੰਚੂਗੀ, ਫਿਰ ਨਸ਼ਾ ਖਤਮ ਹੋਊਗਾ। ਇਹ ਆਪਾਂ ਨੂੰ ਖੁਦ ਆਪਣੇ ਆਪ ਜਾਗਰੂਕ ਹੋਣਾ ਪਊਗਾ ਵੀਰੇ, ਤਾਂ ਨਸ਼ਾ ਛੁੱਟੂਗਾ ਵੀਰੇ।
ਠੀਕ ਹੈ, ਇਹ ਵੀਰ ਜੀ ਨੇ ਬਹੁਤ ਸੋਹਣੀ ਗੱਲ ਕਹੀ ਹੈ ਵੀ ਜੋ ਨਸ਼ਾ ਹੈ ਵੀ ਸਾਨੂੰ ਆਪ ਉੱਤਾ ਚੱਕਣਾ ਪਊਗਾ ਤਾਂ ਨਸ਼ਾ ਇਹ ਜੋ ਹੈ ਆਪੇ ਖਤਮ ਹੋਊਗਾ ਨਸ਼ਾ, ਵੀ ਸਾਨੂੰ ਕਿਸੇ ਪਾਰਟੀਬਾਜ਼ੀ ਦੇ ਉੱਤੇ ਉਮੀਦ ਨਹੀਂ ਰੱਖਣੀ ਚਾਹੀਦੀ, ਵੀ ਨਸ਼ਾ ਆਪੇ ਛੱਡਣਾ ਪਊਗਾ। ਬਾਕੀ ਦੇਖਦੇ ਇਹਨਾਂ ਦਾ ਰੋਡ ਸ਼ੋਅ ਇਹ ਕੱਢਣ ਜਾ ਰਹੇ ਨੇ ਅੱਗੇ। ਤੁਹਾਨੂੰ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤੁਹਾਨੂੰ ਸਾਰੀ ਇਹਨਾਂ ਦੀ ਰੋਡ ਸ਼ੋਅ ਰੈਲੀ ਦਿਖਾਵਾਂਗੇ ਅੱਜ। ਠੀਕ ਹੈ।
ਐਨਐਸਪੀ ਪਾਰਟੀ ਐਨਐਸਪੀ ਪਾਰਟੀ ਐਨਐਸਪੀ ਪਾਰਟੀ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
Thank you ਜੀ, thank you ਬਾਈ ਜੀ। ਪੱਤਰਕਾਰ ਹੋਰ ਬੜਾਈ ਜਰਾ। ਹੋਰ ਜਰਾ। ਅੱਛਾ, ਜਲਦੀ।
ਬਣਾ ਲਾ ਦੇਖੀ, ਇਧਰੋਂ ਬਣਾ ਲਾ ਪਿੱਛੇ।